New Orleans ਦੀ ਜੇਲ੍ਹ ਦੇ ਵਿੱਚੋਂ 10 ਕੈਦੀ ਜਿਹੜੇ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਕਹਿੰਦੇ ਵੀ ਇੱਕ ਮੇਨਟੇਨੈਂਸ ਵਰਕਰ ਜੋ ਜੇਲ੍ਹ ਦੇ ਵਿੱਚ ਮੁਲਾਜ਼ਮ ਸੀਗਾ, ਉੱਥੇ ਕੰਮ ਕਰਦਾ ਸੀ, ਉਹਨਾਂ ਨੇ ਇਸ ਤੇ ਮਦਦ ਕੀਤੀ ਹੋ ਸਕਦੀ ਆ। ਉਸ ਜੇਲ੍ਹ EMPLOYEE ਨੂੰ ਹੁਣ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਆ। ਨਿਊ ਆਰਲੀਨਜ਼ ਦੀ ਜਿਹੜੀ ਇਹ ਜੇਲ੍ਹ ਹੈਗੀ ਆ, ਉਸ ਦੇ ਬਾਰੇ ਲੂਜ਼ੀਆਨਾ ਦੇ ਜਿਹੜੇ ਅਟਾਰਨੀ ਜਨਰਲ ਲਿਜ਼ ਮੋਰਲ, ਉਹਨਾਂ ਦੇ ਆਫਿਸ ਨੇ ਜਿਹੜਾ ਉਹ ਕਿਹਾ ਆ ਵੀ ਜਿਹੜੇ 10 ਕੈਦੀ ਭੱਜੇ ਆ, ਉਸ ਮਾਮਲੇ ਦੇ ਵਿੱਚ ਸਟਰਲਿੰਗ ਵਿਲੀਅਮਸ ਨਾਂ ਦਾ ਜਿਹੜਾ ਮੇਨਟੇਨੈਂਸ ਆਫੀਸਰ ਆ, ਔਰਲਿਨਜ਼ ਪੈਰਿਸ਼ ਸ਼ੈਰਿਫ ਆਫਿਸ ਦੇ ਨਾਲ ਜੋ ਕੰਮ ਕਰਦਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਕਹਿੰਦੇ ਵੀ ਉਹਨੇ ਕਥਿਤ ਤੌਰ ਦੇ ਉੱਤੇ ਸੈੱਲ ਦਾ ਪਾਣੀ ਜਿਹੜਾ ਉਹ ਬੰਦ ਕੀਤਾ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਭੱਜਣ ਵਿੱਚ ਉਸ ਨੇ ਜਿਹੜੀ ਉਹ ਮਦਦ ਕੀਤੀ ਹੈ। ਬੀਤੇ ਸ਼ੁੱਕਰਵਾਰ ਦੀ ਗੱਲ ਆ, ਜਦ ਨਿਊ ਆਰਲੀਨਜ਼ ਦੀ ਜਿਹੜੀ ਹਾਈ ਸਿਕਿਉਰਿਟੀ ਜੇਲ੍ਹ ਆ, ਉਸ ਦੇ ਵਿੱਚੋਂ ਇਹ ਕੈਦੀ ਜਿਹੜੇ ਉਹ ਭੱਜਣ ਦੇ ਵਿੱਚ ਕਾਮਯਾਬ ਜਿਹੜੇ ਹੋ ਰਹੇ ਆ। ਸੋ 33 ਸਾਲਾਂ ਦੇ ਵਿਲੀਅਮਜ਼ ਨੂੰ ਹੁਣ ਮੈਲਫਿਸੈਂਸ ਇਨ ਆਫਿਸ ਤੇ 10 count principal to simple escape ਉਹ ਮਾਮਲੇ ਵਿੱਚ ਬੁੱਕ ਕਰਕੇ ਜਿਹੜਾ ਆ ਉਹ ਗ੍ਰਿਫਤਾਰ ਕਰਕੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈਗਾ ਆ। ਸੋ ਕਹਿੰਦੇ ਵੀ ਇਹ ਜਦੋਂ ਇਹ ਫਰਾਰ ਹੋਏ ਸੀ, ਉਦੋਂ ਇਹ ਮੰਨਿਆ ਹੀ ਜਾ ਰਿਹਾ ਸੀਗਾ ਵੀ ਕਿਸੇ ਨਾ ਕਿਸੇ ਨੇ ਇਹਨਾਂ ਦੀ ਮਦਦ ਜਿਹੜੀ ਉਹ ਕੀਤੀ ਹੋ ਸਕਦੀ ਆ। ਸੋ ਉਹੀ ਚੀਜ਼ ਜਿਹੜੀ ਉਹ ਵਾਪਰੀ, ਨਿਊ ਆਰਲੀਨਜ਼ ਦੀ ਜੇਲ੍ਹ ਦੇ ਵਿੱਚੋਂ ਇਹ ਜਿਹੜੇ 10 ਕੈਦੀ ਆ ਉਹ ਫਰਾਰ ਜਿਹੜੇ ਉਹ ਹੋਏ ਆ। ਸੋ ਘੱਟ ਹੁੰਦਾ ਇਦਾਂ ਦੀਆਂ ਜਿਹੜੀਆਂ ਚੀਜ਼ਾਂ, ਪਰ ਫਿਰ ਵੀ ਜਿਹੜਾ ਹਰਜੋਤ ਸਿੰਘ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆ ਜਾਂਦੀਆਂ ਆ, ਹੋ ਜਾਂਦੀਆਂ ਆ, ਤੇ ਜਦੋਂ ਮੌਕਾ ਮਿਲਦਾ ਆ ਤਾਂ ਕੈਦੀ ਜਿਹੜੇ ਆ ਉਹ ਫਰਾਰ ਹੋਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਦੇ ਵਿੱਚ ਹਮੇਸ਼ਾ ਹੀ ਜਿਹੜੇ ਉਹ ਲੱਗੇ ਰਹਿੰਦੇ ਆ। ਆਪਾਂ ਦੇਖਿਆ ਹੀ ਆ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਸਾਈਡ ਤੋਂ ਜਿਹੜਾ ਪਾਣੀ ਬੰਦ ਕੀਤਾ ਸੀ, ਉਸ ਨੂੰ ਭੰਨ ਕੇ ਜਿਹੜਾ ਸਾਈਡ ਥਾਣੀ ਨਿਕਲੇ ਤੇ ਬਾਅਦ ਚ ਗੇਟ ਥਾਣੀ ਉਹ ਇੱਕ ਹਿਸਾਬ ਦੇ ਨਾਲ ਜਿਹੜੇ ਦੌੜਦੀ ਹੋਈ ਜਿਹੜੀ ਇਹਨਾਂ ਦੀ ਸੀਸੀਟੀਵੀ ਦੀ ਫੁਟੇਜ ਆ ਉਹ ਸਾਹਮਣੇ ਆਈ ਸੀਗੀ। ਨਿਊ ਆਰਲੀਨਜ਼ ਦੀ ਜੇਲ੍ਹ ਦੇ ਵਿੱਚੋਂ 10 ਕੈਦੀ ਜਿਹੜੇ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਕਹਿੰਦੇ ਵੀ ਇੱਕ ਮੇਨਟੇਨੈਂਸ ਵਰਕਰ ਜੋ ਜੇਲ੍ਹ ਦੇ ਵਿੱਚ ਮੁਲਾਜ਼ਮ ਸੀਗਾ, ਉੱਥੇ ਕੰਮ ਕਰਦਾ ਸੀ, ਉਹਨਾਂ ਨੇ ਇਸ ਤੇ ਮਦਦ ਕੀਤੀ ਹੋ ਸਕਦੀ ਆ। ਉਸ ਜੇਲ੍ਹ EMPLOYEE ਨੂੰ ਹੁਣ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਆ। ਨਿਊ ਆਰਲੀਨਜ਼ ਦੀ ਜਿਹੜੀ ਇਹ ਜੇਲ੍ਹ ਹੈਗੀ ਆ, ਉਸ ਦੇ ਬਾਰੇ ਲੂਜ਼ੀਆਨਾ ਦੇ ਜਿਹੜੇ ਅਟਾਰਨੀ ਜਨਰਲ ਲਿਜ਼ ਮੋਰਲ, ਉਹਨਾਂ ਦੇ ਆਫਿਸ ਨੇ ਜਿਹੜਾ ਉਹ ਕਿਹਾ ਆ ਵੀ ਜਿਹੜੇ 10 ਕੈਦੀ ਭੱਜੇ ਆ, ਉਸ ਮਾਮਲੇ ਦੇ ਵਿੱਚ ਸਟਰਲਿੰਗ ਵਿਲੀਅਮਸ ਨਾਂ ਦਾ ਜਿਹੜਾ ਮੇਨਟੇਨੈਂਸ ਆਫੀਸਰ ਆ, ਔਰਲਿਨਜ਼ ਪੈਰਿਸ਼ ਸ਼ੈਰਿਫ ਆਫਿਸ ਦੇ ਨਾਲ ਜੋ ਕੰਮ ਕਰਦਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਕਹਿੰਦੇ ਵੀ ਉਹਨੇ ਕਥਿਤ ਤੌਰ ਦੇ ਉੱਤੇ ਸੈੱਲ ਦਾ ਪਾਣੀ ਜਿਹੜਾ ਉਹ ਬੰਦ ਕੀਤਾ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਭੱਜਣ ਵਿੱਚ ਉਸ ਨੇ ਜਿਹੜੀ ਉਹ ਮਦਦ ਕੀਤੀ ਹੈ। ਬੀਤੇ ਸ਼ੁੱਕਰਵਾਰ ਦੀ ਗੱਲ ਆ, ਜਦ ਨਿਊ ਆਰਲੀਨਜ਼ ਦੀ ਜਿਹੜੀ ਹਾਈ ਸਿਕਿਉਰਿਟੀ ਜੇਲ੍ਹ ਆ, ਉਸ ਦੇ ਵਿੱਚੋਂ ਇਹ ਕੈਦੀ ਜਿਹੜੇ ਉਹ ਭੱਜਣ ਦੇ ਵਿੱਚ ਕਾਮਯਾਬ ਜਿਹੜੇ ਹੋ ਰਹੇ ਆ। ਸੋ 33 ਸਾਲਾਂ ਦੇ ਵਿਲੀਅਮਜ਼ ਨੂੰ ਹੁਣ ਮੈਲਫਿਸੈਂਸ ਇਨ ਆਫਿਸ ਤੇ 10 count principal to simple escape ਉਹ ਮਾਮਲੇ ਵਿੱਚ ਬੁੱਕ ਕਰਕੇ ਜਿਹੜਾ ਆ ਉਹ ਗ੍ਰਿਫਤਾਰ ਕਰਕੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈਗਾ ਆ। ਸੋ ਕਹਿੰਦੇ ਵੀ ਇਹ ਜਦੋਂ ਇਹ ਫਰਾਰ ਹੋਏ ਸੀ, ਉਦੋਂ ਇਹ ਮੰਨਿਆ ਹੀ ਜਾ ਰਿਹਾ ਸੀਗਾ ਵੀ ਕਿਸੇ ਨਾ ਕਿਸੇ ਨੇ ਇਹਨਾਂ ਦੀ ਮਦਦ ਜਿਹੜੀ ਉਹ ਕੀਤੀ ਹੋ ਸਕਦੀ ਆ। ਸੋ ਉਹੀ ਚੀਜ਼ ਜਿਹੜੀ ਉਹ ਵਾਪਰੀ, ਨਿਊ ਆਰਲੀਨਸ ਦੀ ਜੇਲ੍ਹ ਦੇ ਵਿੱਚੋਂ ਇਹ ਜਿਹੜੇ 10 ਕੈਦੀ ਆ ਉਹ ਫਰਾਰ ਜਿਹੜੇ ਉਹ ਹੋਏ ਆ। ਸੋ ਘੱਟ ਹੁੰਦਾ ਇਦਾਂ ਦੀਆਂ ਜਿਹੜੀਆਂ ਚੀਜ਼ਾਂ, ਪਰ ਫਿਰ ਵੀ ਜਿਹੜਾ ਹਰਜੋਤ ਸਿੰਘ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆ ਜਾਂਦੀਆਂ ਆ, ਹੋ ਜਾਂਦੀਆਂ ਆ, ਤੇ ਜਦੋਂ ਮੌਕਾ ਮਿਲਦਾ ਆ ਤਾਂ ਕੈਦੀ ਜਿਹੜੇ ਆ ਉਹ ਫਰਾਰ ਹੋਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਦੇ ਵਿੱਚ ਹਮੇਸ਼ਾ ਜਿਹੜੇ ਉਹ ਲੱਗੇ ਰਹਿੰਦੇ ਆ। ਆਪਾਂ ਦੇਖਿਆ ਹੀ ਆ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਸਾਈਡ ਤੋਂ ਜਿਹੜਾ ਪਾਣੀ ਬੰਦ ਕੀਤਾ ਸੀ ਉਸ ਨੂੰ ਭੰਨ ਕੇ ਜਿਹੜਾ ਸਾਈਡ ਥਾਣੀ ਨਿਕਲੇ ਤੇ ਬਾਅਦ ਚ ਗੇਟ ਥਾਣੀ ਉਹ ਇੱਕ ਹਿਸਾਬ ਦੇ ਨਾਲ ਜਿਹੜੇ ਦੌੜਦੀ ਹੋਈ ਜਿਹੜੀ ਇਹਨਾਂ ਦੀ ਸੀਸੀਟੀਵੀ ਦੀ ਫੁਟੇਜ ਆ ਉਹ ਸਾਹਮਣੇ ਆਈ ਸੀਗੀ।